ਅੱਜ ਮੇਰੇ ਭਰਾ ਨੂੰ ਤਨਖਾਹ ਮਿਲ ਜਾਣੀ ਆ, ਫੇਰ ਆ ਪੁਰਾਣੀ ਸਾਈਕਲ ਹੀ ਵੇਚ ਕੇ ਨਵੀਂ ਲੈ ਕੇ ਆਉਂਗਾ।
ਅੱਜ ਭਰਾ ਨੂੰ ਮੇਰੇ ਨੂੰ ਤਨਖਾਹ ਮਿਲੂਗੀ, ਨਾਲੇ ਕੱਪੜੇ ਲੈ ਕੇ ਆਉਂਗਾ, ਨਾਲੇ ਸ਼ਾਪਿੰਗ ਕਰਕੇ ਆਉਂਗਾ।
ਅੱਜ ਮੇਰੇ ਪੁੱਤ ਨੂੰ ਤਨਖਾਹ ਮਿਲੂਗੀ, ਬਾਲੀਆਂ ਕਰਾਊ ਸੋਨੇ ਦੀਆਂ ਸੁਨਿਆਰੇ ਤੋਂ। ਕੰਨ ਮੇਰੇ ਸੁੰਨੇ ਹੋਏ ਪਏ ਆ।
ਵੀਰੇ, ਆ ਗਿਆ ਤੂੰ? ਮੈਂ ਤਾਂ ਤੈਨੂੰ ਸਵੇਰ ਦਾ ਡੀਕੀ ਜਾਨਾ। ਆ ਜਾ, ਬਹਿ ਜਾ ਵੀਰੇ, ਬਹਿ ਜਾ।
ਲੈ ਪੁੱਤ, ਪਾਣੀ ਪੀ ਲੈ।
ਅੱਜ ਤਾਂ ਵੀਰਾ ਕੰਮ ਤੋਂ ਥੱਕ ਗਿਆ ਲੱਗਦਾ।
ਅੱਜ ਨਹੀਂ ਵੀਰਾ ਥੱਕਦਾ, ਅੱਜ ਤਾਂ ਵੀਰੇ ਨੂੰ ਕੰਮ ਤੋਂ ਤਨਖਾਹ ਮਿਲੀ ਆ।
ਉਹ ਨਹੀਂ ਨਹੀਂ, ਅੱਜ ਮੈਨੂੰ ਤਨਖਾਹ ਨਹੀਂ ਮਿਲੀ।
ਕਿਉਂ, ਤਨਖਾਹ ਕਿਉਂ ਨਹੀਂ ਮਿਲੀ?
ਉਹ ਪਿਛਲੇ ਮਹੀਨੇ ਮੈਂ ਦਸ ਬਾਰਾਂ ਛੁੱਟੀਆਂ ਕਰ ਲਈਆਂ।
ਪਰ ਵੀਰੇ, ਤੂੰ ਤਾਂ ਕੋਈ ਪਿਛਲੇ ਮਹੀਨੇ ਛੁੱਟੀ ਕੀਤੀ ਹੋਈ ਨਹੀਂ, ਫਿਰ ਤਨਖਾਹ ਕਿਉਂ ਰੋਕਤੀ?
ਮੁੰਡਾ, ਇੰਨੀਆਂ ਛੁੱਟੀਆਂ ਕਿੱਥੇ ਕੀਤੀਆਂ ਤੂੰ?
ਮੈਂ ਮੈਨੂੰ ਤਾਂ ਲੱਗਦਾ ਇਹ ਕਿਸੇ ਗਲਤ ਸੰਗਤ 'ਚ ਪੈ ਗਿਆ।
ਘਰੋਂ ਤਾਂ ਰੋਜ਼ ਜਾਣਾ ਕੰਮ ਤੇ, ਤੂੰ ਪੱਕਾ ਕੁੜੀਆਂ ਨਾਲ ਘੁੰਮਦਾ ਹੋਏਗਾ।
ਇਸ ਵਾਰ ਦੀ ਤਨਖਾਹ ਵੀ ਲੱਗਦਾ ਕਿਸੇ ਕੁੜੀ ਨੂੰ ਖਵਾਤੀ ਹੋਊ।
ਬਸ ਕਰੋ ਯਾਰ, ਕੀ ਬੋਲੀ ਜਾਂਦੇ ਆ ਤੁਸੀਂ?
ਤੇ ਅਸੀਂ ਸੱਚ ਹੀ ਕਿਹਾ, ਕੁਛ ਗਲਤ ਤਾਂ ਨਹੀਂ ਕਿਹਾ।
ਯਾਰ, ਤੂੰ ਕਿਵੇਂ ਭੁੱਲ ਗਿਆ? ਜਦੋਂ ਤੂੰ ਬਿਮਾਰ ਸੀ, ਮੈਂ ਚਾਰ ਦਿਨ ਤੇਰੇ ਕੋਲ ਹਸਪਤਾਲ 'ਚ ਰਿਹਾ, ਤੇ ਤੂੰ ਕਿਵੇਂ ਭੁੱਲ ਗਿਆ ਜਦੋਂ ਤੇਰੇ ਕਾਲਜ ਦੀ ਐਡਮਿਸ਼ਨ ਕਰਾਉਣੀ ਸੀ, ਮੈਂ ਤੇਰੀ ਖਾਤਰ ਇੱਕ ਦਿਨ ਛੁੱਟੀ ਨਹੀਂ ਕੀਤੀ? ਤੇ ਮੰਮੀ, ਤੂੰ ਕਿਵੇਂ ਭੁੱਲ ਗਈ ਜਦੋਂ ਮਾਮੇ ਕੇ ਪਿੰਡ ਕੋਠੀ ਤੇ ਲੈਂਟਰ ਪੈਣਾ ਸੀ, ਤੂੰ ਮੇਰੀ ਛੁੱਟੀ ਕਰਾ ਕੇ ਨਾਨਕੇ ਲੈ ਕੇ ਨਹੀਂ ਗਈ?
ਫਿਰ ਕੀ ਹੋ ਗਿਆ, ਦੋ ਚਾਰ ਦਿਨਾਂ ਦੀ ਤਨਖਾਹ ਕੱਟ ਲੈਂਦੇ, ਬਾਕੀ ਤਨਖਾਹ ਤਾਂ ਤੈਨੂੰ ਮਿਲਣੀ ਚਾਹੀਦੀ ਸੀ।
ਉਹ ਮੈਂ ਤਾਂ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ ਕਿ ਮੇਰੇ ਮਾਲਕ ਨੇ ਇਸ ਵਾਰ ਮੇਰੀ ਇੱਕ ਵੀ ਛੁੱਟੀ ਦੇ ਪੈਸੇ ਨਹੀਂ ਕੱਟੇ। ਹਾਂ ਫੜੋ ਮੇਰੇ ਪੂਰੇ ਮਹੀਨੇ ਦੀ ਸੈਲਰੀ ਪੰਜਾਹ ਹਜ਼ਾਰ ਰੁਪਈਆ, ਤੁਸੀਂ ਸਾਰੇ ਜਣੇ ਆਪਸ ਵਿੱਚ ਵੰਡ ਲਿਓ।
ਮੈਂ।